ਲਓ ਜੀ, ਅੱਜ ਬਣਾਈਆਂ ਆਪਾਂ ਨੇ ਚੌਲਾਂ ਵਾਲੀਆਂ ਪਿੰਨੀਆਂ। ਚੌਲਾਂ ਦੀਆਂ ਬਣਾਈਆਂ ਪਿੰਨੀਆਂ, ਖੋਆ ਨਿਕਲ ਰਿਹਾ। ਨਾਲੇ ਲਿਆਂਦੀਆਂ ਗਾਜਰਾਂ ਇੰਡੀਅਨ ਸਟੋਰ ਤੋਂ, ਨਾਲੇ ਬਣਾਵਾਂਗੇ ਗਜਰੇਲਾ। ਨਾਲੇ ਲੈ ਕੇ ਆਂਦਾ ਸਾਗ, ਮੇਥੇ, ਪਾਲਕ, ਧਨੀਆ, ਸਰ੍ਹੋਂ ਦਾ ਸਾਗ। ਨਾਲੇ ਬਣਾਵਾਂਗੇ ਅੱਜ ਸਾਗ। ਸਾਗ ਬਣਾਵਾਂਗੇ ਇੰਡੀਆ ਵਾਲਾ। ਇੰਡੀਅਨ ਸਟੋਰ ਤੋਂ ਲੈ ਕੇ ਆਇਆ ਸਾਰਾ ਕੁਛ। ਆਹ ਸੇ ਇੰਡੀਆ ਵਾਲੀਆਂ ਗਾਜਰਾਂ ਨੇ, ਇੰਡੀਆ ਤੋਂ ਹੀ ਆਈਆਂ ਹੋਈਆਂ ਨੇ। ਉਰੇ ਤਾਂ ਔਰੇਂਜ ਦੀਆਂ ਗਾਜਰਾਂ ਆਉਂਦੀਆਂ ਨੇ, ਜਿਹੜੇ ਇਹਨਾਂ ਦੇ ਸਟੋਰ ਨੇ, ਕੈਨੇਡੀਅਨ ਸਟੋਰ ਨੇ। ਬਣਾਤੀਆਂ ਆਪਾਂ ਨੇ ਚੌਲਾਂ ਦੀਆਂ ਪਿੰਨੀਆਂ, ਵੱਟ ਤੇ ਲੱਡੂ ਫਿਰ ਚੌਲਾਂ ਦੇ। ਗਜਰੇਲੇ ਦੀ ਤਿਆਰੀ ਚੱਲ ਰਹੀ ਹੈ, ਕੱਦੂਕਸ ਹੋ ਰਿਹਾ ਨੇ ਗਾਜਰਾਂ। ਕੱਦੂਕਸ ਕਰਕੇ ਫਿਰ ਬਣਾਵਾਂਗੇ ਗਜਰੇਲਾ। ਅੱਜ ਤਿੰਨ ਕੰਮ ਕਰਤੇ, ਨਾਲੇ ਸਾਗ ਬਣਾਇਆ, ਨਾਲੇ ਚੌਲਾਂ ਦੀਆਂ ਪਿੰਨੀਆਂ, ਨਾਲੇ ਗਜਰੇਲਾ। ਆਹ ਵੱਟ ਰਿਹਾ ਆਪਾਂ ਚੌਲਾਂ ਦੀਆਂ ਪਿੰਨੀਆਂ। ਪਿੰਨੀਆਂ ਵੱਟ ਕੇ ਰੈਡੀ ਨੇ, ਤਿਆਰ ਆ ਕੰਮ। ਬਹੁਤ ਵਧੀਆ ਬਣੀਆਂ, ਟੇਸਟੀ ਐਨ ਪੂਰੀਆਂ। ਘਰੇ ਖੋਆ ਕੱਢਿਆ ਸੀ।